ਸੰਧੂ ਸਾਹਿਬ, ਇੰਨੀਆਂ ਬਹੁਤ ਐ।
ਨਹੀਂ ਨਹੀਂ ਯਾਰ, ਤੂੰ ਸਾਰੀਆਂ ਪਾ ਲਾ ਜਿੰਨੀਆਂ ਲੈ ਕੇ ਆਇਆ ਮੈਂ, ਇਹਨਾਂ ਦਾ ਤਾਂ ਖਾਤਮਾ ਕਰ ਤੂੰ ਸਾਰੀਆਂ ਦਾ।
ਅੱਛਾ, ਵਾਹਵਾ ਪਾਉਣੀਆਂ ਪੈਣਗੀਆਂ।
ਹਾਂ, ਤੂੰ ਜਵਾਕ ਹੋਰ ਪਈਆਂ ਤਾਂ ਹੋਰ ਵੀ ਪਾ ਲਾ, ਜਵਾਕ ਦਾ ਹਾਲ ਦੇਖ ਲੈ ਕੀ ਕੀਤਾ।
ਚਲੋ ਠੀਕ ਹੈ, ਇੰਨੀਆਂ ਤਾਂ ਬਹੁਤ ਐ। ਚੱਲ ਆਪਾਂ ਇੱਕ ਵਾਰੀ ਇੰਨੀਆਂ ਹੀ ਪਾ ਲੈਂਦੇ ਆ ਫਿਰ। ਸਤਿ ਸ਼੍ਰੀ ਅਕਾਲ ਦੋਸਤੋ, ਇਹ ਵੀਡੀਓ ਉਹਨਾਂ ਵਾਸਤੇ ਬਹੁਤ ਹੀ ਜ਼ਰੂਰੀ ਆ ਜਿਨ੍ਹਾਂ ਦੇ ਬੱਚੇ ਛੋਟੇ ਨੇ, ਪਾਰਕਾਂ ਦੇ ਵਿੱਚ ਖੇਡਦੇ ਨੇ ਜਾਂ ਫਰਸ਼ ਤੇ ਬਹਿ ਕੇ ਖੇਡਦੇ ਨੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਉਸ ਤੋਂ ਪਹਿਲਾਂ ਆਪਾਂ ਆਪਣੇ ਦੋਸਤਾਂ ਦੇ ਨਾਮ ਬੋਲ ਦਈਏ ਜੀ, ਜਿਨ੍ਹਾਂ ਨੇ ਆਪਾਂ ਨੂੰ ਪਿਛਲੀ ਵੀਡੀਓ ਦੇ ਵਿੱਚ ਕਮੈਂਟ ਕੀਤੇ ਸੀਗੇ ਜੀ। ਪਹਿਲਾ ਹੈਗਾ ਜੀ ਮਧੂ ਕੁਮਾਰ, ਰਾਜਾ ਵਾਰਵਲ, ਹਰਵਿੰਦਰ ਕੌਰ, ਕਰਨ ਕੁਮਾਰ ਤੇ ਨਰੇਸ਼ ਤੇ ਸੂਰਜ।
ਸੋ ਦੋਸਤੋ, ਅਗਲੀ ਵੀਡੀਓ ਤੁਹਾਡਾ ਵੀ ਨਾਮ ਲਵਾਂਗੇ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ।
ਹਾਂਜੀ
ਤੇ ਦੋਸਤੋ, ਇਹ ਵੀਡੀਓ ਬਹੁਤ ਹੀ ਜ਼ਰੂਰੀ ਹੈ, ਜ਼ਰੂਰ ਤੁਸੀਂ ਧਿਆਨ ਨਾਲ ਦੇਖ ਲਿਓ। ਹੁਣ ਜਲਦੀ ਪਾਣੀ ਪਾਓ ਯਾਰ, ਜਲਦੀ ਪਾਣੀ ਪਾਓ।
ਹਾਂਜੀ ਹਾਂਜੀ ਦੋਸਤੋ, ਸਭ ਤੋਂ ਪਹਿਲਾਂ ਆਪਾਂ ਲੈਣੀਆਂ ਜੀ ਸਿੱਖਾਂ ਵਾਲੀਆਂ ਜਿਹੜੀਆਂ ਤੀਲਾਂ ਹੁੰਦੀਆਂ, ਜਿਹੜੀਆਂ ਆਪਣੇ ਮਾਚਿਸ ਹੁੰਦੀ ਆ ਉਹ। ਤੇ ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਵਾਂਗੇ ਜੀ ਪਾਣੀ।
ਠੀਕ ਆ।
ਠੀਕ ਹੈ, ਜਾਣੀ ਕਿ ਆਪਾਂ ਅੱਧਾ ਕੁ ਗਲਾਸ ਜਿਹੜਾ ਕਿ ਪਾਣੀ ਦਾ ਪਾ ਲਿਆ।
ਤੇ ਦੋਸਤੋ, ਤੁਹਾਨੂੰ ਦੱਸਦੇ ਹਾਂ ਬਹੁਤ ਹੀ ਜਲਦੀ ਵੀ ਇਹ ਕਾਹਦੇ ਵਾਸਤੇ ਬਣ ਰਹੀ ਹੈ, ਪਰ ਤੁਹਾਡੇ ਵੀ ਇਹ ਘਰੇ ਅੱਜ ਦੀ ਜ਼ਰੂਰਤ ਆਹ ਚੀਜ਼।
ਹਾਂਜੀ, ਤੇ ਉਸ ਤੋਂ ਬਾਅਦ ਆਪਾਂ ਲਏ ਆ ਜੀ ਨਿੰਮ ਦੇ ਪੱਤੇ। ਤੇ ਤੁਸੀਂ ਨਿੰਮ ਦੇ ਪੱਤਿਆਂ ਦੀ ਥਾਂ ਤੇ ਵੈਸੇ ਜਿਹੜਾ ਕਿ ਨਿੰਮ ਦਾ ਤੇਲ ਵੀ ਲੈ ਸਕਦੇ ਹੋ, ਪਰ ਜੇ ਪੱਤੇ ਲਓਗੇ ਤਾਂ ਜ਼ਿਆਦਾ ਵਧੀਆ ਜੀ।
ਤੇ ਦੋਸਤੋ, ਸਾਨੂੰ ਅਸੀਂ ਪਿਛਲੇ ਸਾਲ ਵੀ ਇਹਦਾ ਫਾਇਦਾ ਲੈ ਚੁੱਕੇ ਹਾਂ ਤੇ ਸਾਡੇ ਅੱਜ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਸੀਗਾ, ਤੇ ਤੁਹਾਨੂੰ ਵੀਡੀਓ 'ਚ ਤੁਹਾਨੂੰ ਦਿਖਾਈ ਦਿੰਨੇ ਹਾਂ ਵੀ।
ਹਾਂਜੀ, ਲਓ ਜੀ, ਆਪਾਂ ਜਿਹੜੇ ਕਿ ਕਾਫੀ ਸਾਰੇ ਪੰਦਰਾਂ ਵੀਹ ਪੱਤੇ ਪਾ ਲਏ ਹੈਗੇ ਆ।
ਠੀਕ ਆ,
ਠੀਕ ਹੈ ਜੀ, ਤੇ ਹੁਣ ਆਪਾਂ ਪਾਣੀ ਨੂੰ ਜਿਹੜਾ ਕਿ ਥੋੜਾ ਜਿਹਾ ਹੋਣ ਦੇਵਾਂਗੇ ਜੀ ਗਰਮ, ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ ਇੱਕ ਚਮਚ ਨਮਕ ਦਾ।
ਠੀਕ ਆ,
ਠੀਕ ਹੈ ਜੀ, ਇੱਕ ਚਮਚ ਦੇ ਨੇੜੇ ਆਪਾਂ ਇਹਦੇ ਵਿੱਚ ਨਮਕ ਪਾ ਲੈਂਦੇ ਹਾਂ।
ਠੀਕ ਆ,
ਤੇ ਨਾਲ ਹੀ ਦੋਸਤੋ ਆਪਾਂ ਲਈ ਹੈ ਜੀ ਇੱਕ ਕਪੂਰ ਦੀ ਟਿੱਕੀ, ਜਿਹਨੂੰ ਆਪਾਂ ਜਿਹੜਾ ਕਿ ਚੰਗੀ ਤਰ੍ਹਾਂ ਪਾਊਡਰ ਜਿਹੜਾ ਕਿ ਉਹਦਾ ਆਪਾਂ ਬਣਾ ਲਿਆ ਸੀਗਾ, ਕੁੱਟ ਲਿਆ ਸੀਗਾ। ਠੀਕ ਹੈ ਜੀ, ਤੇ ਇਹ ਆਪਾਂ ਇੱਕ ਕਪੂਰ ਦੀ ਟਿੱਕੀ ਇਹਦੇ ਵਿੱਚ ਪਾ ਦਾਂਗੇ।
ਠੀਕ ਠੀਕ ਆ, ਠੀਕ ਆ। ਮੈਂ ਤੈਨੂੰ ਕਹਿੰਦਾ ਰਿਹਾ ਸੀ ਨਾ ਵੀ ਕੱਲ੍ਹ ਹੀ ਪਰਸੋਂ ਤਿੰਨ ਚਾਰ ਦਿਨ ਹੋ ਗਏ ਆ।
ਹਾਂਜੀ, ਤੁਸੀਂ ਤਾਂ ਕਹਿੰਦੇ ਸੀਗੇ, ਪਰ ਮੈਂ ਹੀ ਜਿਹੜਾ ਕਿ ਥੋੜਾ ਜਿਹਾ ਅਣਗੌਲੀ ਜੀ ਕਰਤੀ ਆ। ਤੇ ਲਓ ਜੀ, ਤੇ ਹੁਣ ਆਪਾਂ ਇਹ ਪਾ ਲਈਆਂ ਜੀ, ਮਾਚਿਸ ਪਾ ਲਈ ਆ, ਨਿੰਮ ਦੇ ਪੱਤੇ ਪਾ ਲਏ ਆ, ਨਮਕ ਪਾ ਲਿਆ ਤੇ ਇੱਕ ਕਪੂਰ ਦੀ ਆਪਾਂ ਇਹਦੇ ਵਿੱਚ ਟਿੱਕੀ ਪਾ ਲਈ ਆ। ਪਾਣੀ ਵੀ ਆਪਣਾ ਜਿਹੜਾ ਕਿ ਗਰਮ ਹੋਣਾ ਸ਼ੁਰੂ ਹੋ ਗਿਆ ਦੋਸਤੋ। ਤੇ ਇਹਦੇ ਵਿੱਚ ਆਪਾਂ ਹੋਰ ਜਿਹੜੀਆਂ ਚੀਜ਼ਾਂ ਪਾਉਣੀਆਂ ਜੀ ਉਹ ਵੀ ਤੁਹਾਨੂੰ ਦੱਸਦੇ ਹਾਂ। ਉਸ ਤੋਂ ਬਾਅਦ ਆਪਾਂ ਲਵਾਂਗੇ ਜੀ ਪਿਆਜ਼ ਦੇ ਛਿਲਕੇ।
ਠੀਕ ਆ, ਠੀਕ ਆ।
ਠੀਕ ਹੈ ਜੀ, ਇਹ ਵੀ ਆਪਾਂ ਪਾ ਦਿੰਦੇ ਹਾਂ। ਆਪਾਂ ਦੋ ਤਿੰਨ ਪਿਆਜ਼ ਦੇ ਜਿਹੜੇ ਕਿ ਛਿਲਕੇ ਲੈ ਲਏ ਸੀਗੇ।
ਤੇ ਦੋਸਤ ਪਵਨੇ, ਆਪਾਂ ਆਪਦੇ ਦੋਸਤਾਂ ਨੂੰ ਦੱਸ ਦਈਏ ਵੀ ਬਣ ਕੀ ਰਿਹਾ ਏ।
ਹਾਂਜੀ, ਇਹ ਆਪਾਂ ਦੋਸਤੋ ਲਾਸਟ ਸਾਲ ਵੀ ਜਿਹੜਾ ਕਿ ਬਹੁਤ ਹੀ ਵਧੀਆ ਫਾਰਮੂਲਾ ਤਿਆਰ ਕੀਤਾ ਸੀਗਾ, ਜਿਹਦਾ ਕਿ ਬਹੁਤ ਹੀ ਜ਼ਿਆਦਾ ਫਾਇਦਾ ਹੋਇਆ ਸੀਗਾ, ਤੇ ਉਹੀ ਆਪਾਂ ਹੁਣ ਬਣਾਉਣ ਲੱਗੇ ਆ।
ਤੇ ਦਰਅਸਲ ਦਰਅਸਲ ਦੇ ਵਿੱਚ ਅੱਜ ਜੈਸ਼ਵਿਕ ਦੇ ਭੂਰੀਆਂ ਕੀੜੀਆਂ ਲੜ ਗਈਆਂ ਤੇ ਸਾਨੂੰ ਫੇਰ ਹੀ ਰਿਅਲਾਈਜ਼ ਹੋਇਆ ਵੀ ਆਪਾਂ ਤਾਂ ਉਹ ਚੀਜ਼ ਐਤਕੀ ਬਣਾਈ ਨਹੀਂ।
ਤੇ ਦੋਸਤੋ, ਭੂਰੀਆਂ ਕੀੜੀਆਂ ਦਾ ਤਾਂ ਐਵੇਂ ਦਾ ਕੰਮ ਆ ਵੀ ਤੁਹਾਡਾ ਫਰਸ਼ ਪੱਕਾ ਹੈ, ਬਿਲਕੁਲ ਪੱਕਾ ਸੀਮਟਡ, ਤਾਂ ਵੀ ਤੁਹਾਨੂੰ ਪਤਾ ਨਹੀਂ ਲੱਗਦਾ ਵੀ ਕਿੱਥੋਂ ਮਤਲਬ ਕਿ ਆ ਜਾਂਦੀਆਂ। ਤੇ ਅੱਜ ਸਾਡੇ ਬੈੱਡ ਤੇ ਇੰਨੀਆਂ ਜ਼ਿਆਦੀਆਂ ਕੀੜੀਆਂ ਸੀ, ਉੱਪਰ ਚੜੀਆਂ ਸੀ, ਤੇ ਜੈਸਵਿਕ ਜੀ ਤੁਸੀਂ ਆ ਜਿਹੜੀ ਬਾਂਹ ਦੇਖ ਰਹੇ ਹੋ, ਦੇਖੋ ਕਿੰਨੀ ਲਾਲ ਕਰਤੀ ਫੜ ਕੇ ਕੀੜੀਆਂ ਨੇ।
ਹਾਂਜੀ ਹਾਂਜੀ
ਤੇ ਸੋ ਅਸੀਂ ਸੋਚਿਆ ਵੀ ਪਿਛਲੇ ਸਾਲ ਵਾਲਾ ਹੁਣ ਫਾਰਮੂਲਾ ਬਣਾਉਣੇ ਆ ਤੇ ਇਹਨੂੰ ਯੂਜ਼ ਕਰਨਾ ਬਹੁਤ ਹੀ ਜ਼ਿਆਦਾ ਸੌਖਾ।
ਹਾਂਜੀ
ਹੁਣ ਆਹ ਤਿੱਖੀ ਬਹੁਤ ਸਮੈਲ ਆ ਰਹੀ ਹੈ ਨਾ, ਖੜੇ ਨੇ।
ਹਾਂ ਹਾਂਜੀ ਬਹੁਤ ਜ਼ਿਆਦਾ। ਤੇ ਆਹ ਦੇਖੋ ਤੁਸੀਂ, ਇਹ ਜਿਹੜਾ ਕਿ ਉਬਲਣਾ ਸ਼ੁਰੂ ਹੋ ਗਿਆ ਹੈਗਾ। ਤੇ ਹੁਣ ਆਪਾਂ ਇਹਦੇ ਵਿੱਚ ਕੀ ਕਰਾਂਗੇ ਜੀ, ਇਹਦੇ 'ਚ ਆਪਾਂ ਇੱਕ ਢੱਕਣ ਡੈਟੋਲ ਦਾ ਵੀ ਪਾਵਾਂਗੇ।
ਠੀਕ ਆ। ਤੇ ਦੋਸਤੋ, ਯੂਜ਼ ਕਿਵੇਂ ਕਰਨਾ ਤੁਹਾਨੂੰ ਦਿਖਾਉਣੇ ਆ ਵੀ ਭੂਰੀਆਂ ਕੀੜੀਆਂ ਤੁਹਾਡੇ ਘਰੇ ਮੈਂ ਕਹਿੰਦਾ ਜੂਹ 'ਚ ਵੀ ਨਹੀਂ ਆਉਂਦੀਆਂ।
ਭੂਰੀਆਂ ਕੀੜੀਆਂ ਵੀ ਨਹੀਂ ਆਉਣੀਆਂ, ਮੱਖੀ ਮੱਛਰ ਵੀ ਨਹੀਂ ਆਉਣਾ ਜੀ।
ਓਹੋ, ਠੀਕ ਆ।
ਹਾਂਜੀ, ਇਹ ਤਾਂ ਬਹੁਤ ਤਿੱਖੀ ਸਮੈਲ ਹੋ ਗਈ ਹੈ ਨਾ। ਤੇ ਹੁਣ ਆਪਾਂ ਵਿਨੇਗਰ ਪਾਤਾ ਜੀ, ਤੇ ਵਿਨੇਗਰ ਨਾਲ ਤਾਂ ਹੋਰ ਵੀ ਜਿਹੜੀ ਤਿੱਖੀ ਸਮੈਲ ਹੋ ਜਾਣੀ ਇਹਦੀ।
ਬਹੁਤ ਜ਼ਿਆਦਾ ਪਾਉਣ ਖੜਾ ਨਹੀਂ ਜਾ ਰਿਹਾ ਮੇਰੇ ਤੋਂ ਤਾਂ। ਠੀਕ ਆ।
ਤੇ ਹੁਣ ਆਪਾਂ ਨੂੰ ਪੂਰਾ ਯਾਨੀ ਕਿ ਰਿੰਨ ਲਿਆ ਜਦੋਂ ਜਿੰਨਾ ਚਿਰ ਪਾਣੀ ਦੇ ਵਿੱਚ ਕਲਰ ਨਹੀਂ ਆ ਜਾਂਦਾ। ਤੁਸੀਂ ਦੇਖ ਲਓ ਵੀ ਪਾਣੀ ਜਿਹੜਾ ਕਿ ਕਲਰ ਪੂਰਾ ਦੇ ਗਿਆ।
ਓਹੋ, ਹਾਂਜੀ,
ਲਓ ਜੀ, ਪਾਣੀ ਨੂੰ ਪੂਰਾ ਰੰਗ ਜਿਹੜਾ ਕਿ ਆ ਗਿਆ ਹੈਗਾ, ਤੁਸੀਂ ਦੇਖ ਹੀ ਸਕਦੇ ਹੋ। ਤੇ ਹੁਣ ਆਪਾਂ ਗੈਸ ਜਿਹੜੀ ਕਿ ਕਰ ਦਾਂਗੇ ਬੰਦ, ਤੇ ਹੁਣ ਆਪਾਂ ਇਹਨੂੰ ਜਿਹੜਾ ਕਿ ਛਾਣ ਲੈਂਦੇ ਆ।
ਠੀਕ ਆ।
ਛਾਣ ਕੇ ਤੇ ਫਿਰ ਤੁਹਾਨੂੰ ਦੱਸਦੇ ਆ ਵੀ ਇਹ ਕਿਵੇਂ ਆਪਾਂ ਯੂਜ਼ ਕਰਨਾ।
ਦੋਸਤੋ, ਪਿਛਲੇ ਸਾਲ ਅਸੀਂ ਇੱਕ ਵਾਰੀ ਬਣਾਇਆ ਸੀਗਾ ਤੇ ਸਾਰੀਆਂ ਗਰਮੀਆਂ ਨਿਕਲ ਗਈਆਂ ਸੀ, ਬਸ ਥੋੜ੍ਹਾ ਜਿਹਾ ਹੀ ਕਰਨਾ ਇੱਕ ਵਾਰੀ। ਤੁਹਾਨੂੰ ਮੈਨੂੰ ਲੱਗਦਾ ਵੀ ਇੱਕ ਵਾਰੀ ਛਿੜਕਾਅ ਕਰਨ ਤੋਂ ਬਾਅਦ ਕੀੜੀ ਆਉਣੀ ਨਹੀਂ ਸਾਰੀਆਂ ਗਰਮੀਆਂ ਤੁਹਾਡੇ ਘਰੇ।
ਹਾਂਜੀ, ਸਹੀ ਗੱਲ ਹੈ ਜੀ। ਤੇ ਹੁਣ ਆਪਾਂ ਇਹਨੂੰ ਜਿਹੜਾ ਕਿ ਸਪਰੇਅ ਬੋਟਲ ਦੇ ਵਿੱਚ ਪਾ ਲੈਣਾ।
ਠੀਕ ਹੈ।
ਥੋੜਾ ਜਿਹਾ ਕੋਸਾ ਕਰਕੇ ਪਾਇਓ। ਐਸ਼ ਕਿੱਥੇ ਸੀਗੀਆਂ ਕੀੜੀਆਂ?
इसके नीचे।
ਇਹ ਤਾਂ ਨੀਚੇ।
ਆਹ ਦੇਖ ਪਵਨਾ, ਸਾਹਮਣੇ ਐਨਕਾਂ ਕੋਲੇ ਵੇ ਲਾਈਨ ਤੁਰੀ ਆਉਂਦੀ ਇੱਧਰ ਦੇਖ।
ਹਾਂ, ਦੇਖੋ, ਆ ਤਾਂ ਬੜਾ ਕੰਮ ਖਰਾਬ ਹੋ ਗਿਆ। ਤੇ ਦੋਸਤੋ, ਇੱਥੇ ਆਪਾਂ ਸਾਰੇ ਜਿਹੜਾ ਕਿ ਛਿੜਕਾਅ ਕਰ ਦਿੰਨੇ ਆ, ਜਿਹੜੀਆਂ ਕੀੜੀਆਂ ਇੱਥੇ ਨਾ ਆਉਣ ਫਿਰ ਦੁਬਾਰਾ ਤੋਂ।
ਇਹ ਸਾਰੇ ਮ ਤੇ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਕੀੜੀਆਂ ਵਾਲੀ ਇਹਨਾਂ ਦਿਨਾਂ ਦੇ ਵਿੱਚ ਆਮ ਹੀ ਪ੍ਰੋਬਲਮ ਹਰ ਘਰ 'ਚ ਹੋ ਜਾਂਦੀ ਆ। ਤੇ ਤੁਹਾਡੇ ਬੱਚੇ, ਜੈਸੇ ਬਾਂਹ ਦਿਖਾਈ ਪੁੱਤ, ਬਾਂਹ ਦਿਖਾਈ।
ਹਾਂਜੀ